ਚਲਾਤਾ ਬਾਈ ਬੰਬੂ ਕਾਟ ਅੱਜ ਪਤੰਦਰ ਨੇ, ਭਰਥੂ ਪਾਇਆ ਪਿਆ ਬਾਈ। ਆਹ ਦੇਖੋ, ਪਾਣੀ ਦੀ ਨੇਰੀ ਲਿਆਂਦੀ ਪਈ ਆ ਪਤੰਦਰ ਨੇ ਟੋਭੇ ਵਾਲੇ ਦੀ। ਮੀਂਹ ਪੈਣ ਕਰਕੇ ਬਈ ਆ ਟੋਭਾ ਗਿਆ ਭਰ, ਲੋਕਾਂ ਦੇ ਵੜ ਗਿਆ ਘਰਾਂ 'ਚ ਪਾਣੀ, ਤਾਂ ਕਰਕੇ ਬਾਈ ਇਹ ਆਪਾਂ ਨੂੰ ਹੁਣ ਚਲਾਉਣਾ ਪਿਆ ਇੰਜਣ। ਆ ਚਲਾ ਕੇ ਬੰਬੂ ਕਾਟ ਨਾਲ ਹੁਣ ਪਾਣੀ ਛੱਡਿਆ ਵਾ ਬਰਸੀਨ ਦੇ ਵਿੱਚ ਨੂੰ। ਆ ਲਾਗ ਪਾਸ ਵਾਲਾ ਬਾਈ ਕੋਈ ਨਹੀਂ ਮੰਨਿਆ ਕਣਕ ਵਾਲਾ, ਕਹਿੰਦੇ ਵੀ ਅਸੀਂ ਨਹੀਂ ਕਣਕ 'ਚ ਪੈਣ ਦੇਣਾ, ਤਾਂ ਕਰਕੇ ਆਪਾਂ ਨੇ ਬਰਸੀਨ 'ਚ ਨੂੰ ਛੱਡਤਾ ਜਵੀਅਰ ਬਰਸੀਨ 'ਚ ਨੂੰ। ਆ ਦੱਬਿਆ ਵਾ ਪੈਪ ਇੱਧਰ ਨੂੰ ਚੱਲਦਾ, ਮਾਰੋ ਮਾਰ, ਹਨੇਰੀ ਲਿਆਂਦੀ ਪਈ ਆ ਬੰਬੂ ਕਾਟ ਨੇ। ਬੰਬੂ ਕਾਟ ਦੇਖੋ ਭਾਈ ਚੱਲਦਾ ਆ ਜਾਂਦਾ ਪੈਪ ਐਂ ਲਾ ਕੇ ਨਾ, ਤੇ ਆਪਾਂ ਨੇ ਦੱਬਿਆ ਵਾ। ਫਿਰ ਦਿਖਾਉਂਦੇ ਅੱਗੇ ਤੁਹਾਨੂੰ ਕਿੱਥੇ ਜਾਂਦਾ ਇਹ, ਕਿੱਥੇ ਨਿਕਲਦਾ ਫਿਰ ਪਾਣੀ। ਆਹ ਦੱਬਿਆ ਵਾ ਪੈਪ ਸੜਕ ਪਾਰ ਕਰਕੇ ਉੱਧਰ ਤੇ ਆ ਕੇ ਪਾਣੀ ਟੋਭੇ ਚੋਂ ਆਹ ਨਿਕਲਦਾ ਸੜਕ ਦੇ ਕਿਨਾਰੇ ਆ ਜਾਂਦਾ। ਦੇਖੋ ਪਾਣੀ ਬਹੁਤ ਮਾਰਦਾ, ਭਰਥੂ ਪਾਇਆ ਪਿਆ ਪਤੰਦਰ ਨੇ, ਪੈਪ ਪਾੜਤਾ। ਦੇਖੋ ਪਾਣੀ ਬਹੁਤ ਆ ਬਾਈ ਬੰਬੂ ਕਾਟ ਦਾ, ਟੋਭੇ ਵਾਲਾ ਪਾਣੀ ਚੱਲ ਰਿਹਾ ਬਰਸੀਨ ਦੇ ਵਿੱਚ ਨੂੰ। ਇੱਧਰ ਚੋਬਰ ਲਾ ਰਹੇ ਨੇ ਪੇਚਾ। ਉੱਚੀ ਤਾਂ ਉਡਾ ਲਓ, ਉਹ ਅੱਗੇ ਜਾ ਕੇ ਉਡਾਓ। ਮੈਂ ਕਹਿੰਦਾ ਉਰੇ ਤੁਹਾਡਾ ਸਪੈਦੇ 'ਚ ਨਾ ਫਸ ਜਾਵੇ। ਹੋ ਜਾ ਕੇ ਡੌਲ ਪਰਤੇ ਤੇ ਕਿਹਦਾ ਚੱਕ ਹੁੰਦਾ ਚੱਕ ਏ। ਉਹਦੇ ਉਹਦੀ ਵਧੀ ਵੀ ਆ ਡੋਰ। ਚੱਲ ਪਾਣੀ ਨਹੀਂ ਖੜੂਗਾ ਹੁਣ ਪਿੰਡ 'ਚ, ਰੌਲਾ ਪਾਇਆ ਪਿਆ ਪਿੰਡ 'ਚ, ਘਰਾਂ 'ਚ ਪਾਣੀ ਵੜ ਗਿਆ ਜੀ, ਆਹ ਹੋ ਗਿਆ, ਉਹ ਹੋ ਗਿਆ, ਕੱਢਤਾ ਸਾਰਾ ਪਾਣੀ ਟੋਬੇ ਦਾ। ਉਹ ਆਉਂਦਾ ਐ ਤਾਂ ਕੋਲੇ ਠੀਕ ਆਉਂਦਾ ਪਾਣੀ। ਘੁੰਮ ਕੇ ਮੈਂ ਦੇਖ ਆਇਆ ਦੁਨੀਆ ਇਹ ਸਾਰੀ, ਲੱਭਣੀ ਨੀ ਮੌਜ ਪੰਜਾਬ ਵਰਗੀ, ਨੀ ਮੌਜ ਪੰਜਾਬ ਵਰਗੀ। ਕਿੰਨਾ ਵਧੀਆ ਮੌਸਮ ਆ ਪਿੰਡ ਦਾ ਸਾਡੇ ਦਾ। ਨਾਲੇ ਦੇਖੋ ਕਿੰਨੇ ਵਧੀਆ ਸਰ੍ਹੋਂ ਦੇ ਫੁੱਲ ਖਿੜੇ ਹੋਏ ਆ ਜਵੀ ਦੇ ਵਿੱਚ। ਨਿਆਣੇ ਪਤੰਗ ਉਡਾ ਰਹੇ ਨੇ ਉੱਧਰ। ਚੂਹਾ ਵੀ ਨਿਕਲਿਆ ਇੱਕ ਪਾਣੀ ਚੋਂ। ਇੱਧਰ ਪਿੰਡ ਆ ਆਪਣਾ। ਓਏ ਉਰੇ ਤੇ ਉਡਾਓ, ਮੈਂ ਕਹਿੰਦਾ ਇੱਧਰ ਪਿੱਛੇ ਤੇ ਉਹਨਾਂ ਨੂੰ ਕਹਿਣਾ ਉੱਧਰ ਤਾਂ ਉਹਨਾਂ ਦਾ ਫਸ ਜਾਣਾ ਉਹ ਚ। ਸਲਗਮਾਂ ਲੱਗੀਆਂ ਵੀਆਂ, ਸਲਗਮਾਂ, ਮੂਲੀਆਂ, ਸਲਗਮਾਂ। ਟੈਂਪ ਵੀ ਆ ਗਈ ਉੱਧਰ, ਟੈਂਪ ਆ ਰਹੀ ਹੈ ਭਾਈ। ਇੱਧਰ ਆ ਜਾ, ਇੱਧਰ ਹੀ ਆ ਜਾ।
ਛੱਡ ਦੇ ਬਸ, ਨਹੀਂ ਛੱਡ ਦੇ। ਬਾਕੀ ਬਾਈ ਕਮੈਂਟ ਕਰਕੇ ਦੱਸਿਓ ਕਿ ਇਹ ਪਾਣੀ ਜਿਹੜਾ ਟੋਭੇ ਵਾਲਾ ਆਪਾਂ ਫਸਲਾਂ ਨੂੰ ਲਾਉਂਦੇ ਹਾਂ ਵਧੀਆ ਏ ਕਿ ਕੋਈ ਨੁਕਸਾਨ ਤਾਂ ਨਹੀਂ ਇਹਦਾ। ਆਪਣੇ ਆਪਣੇ ਵਿਚਾਰ ਦਿਓ ਬਾਈ ਕਮੈਂਟ ਕਰਕੇ, ਟੋਭੇ ਵਾਲੇ ਪਾਣੀ ਦਾ ਕੋਈ ਨੁਕਸਾਨ ਤਾਂ ਨਹੀਂ ਫਸਲਾਂ ਨੂੰ ਲਾਉਣ ਨੂੰ। ਮੈਂ ਤਾਂ ਬਾਈ ਲਾਈ ਜਾਂਦਾ ਬਰਸੀਨ ਨੂੰ, ਵਿੱਚੇ ਜਵੀ ਨੂੰ ਲਾ ਦਈਦਾ। ਜੋਤ ਖਿੱਚਦੇ ਥੱਲੇ ਦੇ ਬਾਅਦ, ਖਿੱਚਦੇ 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 ਖਿੱਚਦੇ, ਚੱਕ ਵੜਤਾ ਵੜਤਾ। ਉਹ ਵੱਢ ਹੋ ਗਿਆ ਉਹਦਾ, ਈਸ਼ੂ ਦਾ। ਕਿਹਦਾ ਵੱਢ ਹੋਇਆ? ਈਸ਼ੂ ਦਾ ਵੱਢ ਹੋ ਗਿਆ। ਉਹ ਜੋਤ ਦਾ ਉੱਡਦਾ। ਹਾਂ ਵੀਰ, ਆ ਜਵੀ ਨੂੰ ਲਾਇਆ ਹੋਇਆ ਨੇ ਪਾਣੀ ਘੋਲੇ ਨੇ। ਖਿੱਚਦੇ ਖਿੱਚਦੇ ਜੋਤ ਲੈ। ਢੰਗ ਆ ਉਹਨੂੰ ਮੁੰਡੇ ਨੂੰ ਵੱਢਣੇ ਦਾ ਤੁਹਾਡਾ। ਇਹ ਕਿਉਂ ਤੂੰ ਹੀ ਵੱਢ ਕੇ ਦਿਖਾ ਦੇ। ਇਹਨੂੰ ਵੱਢਣਾ ਹੀ ਨਹੀਂ, ਪਤੰਗਾ ਹੀ ਨਹੀਂ ਉਡਾਉਣਾ ਆਉਂਦਾ ਪੱਪੂ ਨਾਥ ਨੂੰ। ਜੋਤ ਨੂੰ ਵੀ ਦੱਸ। ਜੀਤਾ ਵੀਰ ਵੀ ਆ ਗਿਆ ਘੁੰਮਣ ਖੇਤ ਚ ਨੂੰ, ਪਾਣੀ ਲੱਗਦਾ ਦੇਖਣ ਆਇਆ ਟੋਭੇ ਦਾ।